ਮੈਂ ਜੋਤਿਸ਼ਾਚਾਰਿਆ ਰਾਹੁਲ ਹੰਡਾ, ਨੀਲਕੰਠ ਸੇਵਾ ਸਮਿਤੀ ਤੋਂ। ਨੀਲਕੰਠ ਸੇਵਾ ਸਮਿਤੀ ਨੇ shivratri ਦੇ ਮਹਾ ਉਤਸਵ ਦੇ shobha yatra ਦੇ ਉੱਤੇ ਆਪਣੀ ਇੱਥੇ ਆਰਤੀ ਚੌਂਕ ਦੇ ਵਿੱਚ ਇਹਨਾਂ ਦੇ 56 ਭੋਗ ਦੀ ਜਿਹੜੀ ਹੈ ਵਿਵਸਥਾ ਲਗਾਈ ਸੀ। ਸਾਰੇ ਹੀ ਵਿਵਸਥਾ ਲਈ ਕੀਤੀ ਹੋਈ ਹੈ। ਜੈ ਸ਼੍ਰੀ ਮਹਾਕਾਲ।
ਸਾਰਿਆਂ ਨੂੰ maha shivratri ਦੀ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਜਿਹੜੀ shobha yatra ਸੀ, ਉਹਦੇ ਵਿੱਚ ਸਾਡੀ ਨੀਲਕੰਠ ਸੇਵਾ ਸਮਿਤੀ punjab ਵੱਲੋਂ 56 ਭੋਗ ਦੀ ਵਿਵਸਥਾ ਕੀਤੀ ਗਈ ਸੀ ਤੇ ਸਾਰੇ ਹੀ ਸਾਡੇ ਸਹਿਯੋਗ ਜਿਹੜੇ ਲੁਧਿਆਣੇ ਦੇ ਸਾਡੇ ਸੱਜਣ ਨੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜੀ। ਤੇ ਸਾਰਿਆਂ ਨੂੰ ਇਸ ਰਥ ਯਾਤਰਾ ਦੀਆਂ ਬਹੁਤ-ਬਹੁਤ ਮੁਬਾਰਕਾਂ। ਜੈ ਸ਼੍ਰੀ ਮਹਾਕਾਲ।
ਜੈ ਜੈ ਸ਼੍ਰੀ ਮਹਾਕਾਲ, ਜੈ ਜੈ ਸ਼੍ਰੀ ਮਹਾਕਾਲ।
shivratri ਮਹਾਉਤਸਵ ਕਮੇਟੀ ਵੱਲੋਂ ਇੱਕ ਬਹੁਤ ਹੀ ਭਵਯ ਰਥ ਯਾਤਰਾ ਦਾ ਆਯੋਜਨ ਦੀ ਸੇਵਾ ਭਗਵਾਨ ਵੱਲੋਂ ਸਾਨੂੰ ਮਿਲੀ ਹੈ ਔਰ ਇਹ ਰਥ ਯਾਤਰਾ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸ਼ੁਰੂ ਹੋ ਕਰਕੇ ਫੁਆਰਾ ਚੌਂਕ, ਕੁਮਾਰ ਮੰਡੀ, ਆਰਤੀ ਚੌਂਕ ਤੋਂ ਹੁੰਦਿਆਂ ਹੋਇਆਂ, ਗੁਰਦੇਵ ਨਗਰ ਚੋਂ ਨਿਕਲਦਿਆਂ ਹੋਇਆਂ ਸਰਾਭਾ ਨਗਰ ਸ਼੍ਰੀ ਨਵ ਦੁਰਗਾ ਮੰਦਿਰ, ਸਰਾਭਾ ਨਗਰ ਆਈ ਬਲਾਕ ਵਾਲੀ ਮਾਰਕੀਟ ਤੇ ਉੱਥੇ ਇਸ ਯਾਤਰਾ ਦਾ ਵਿਸ਼ਰਾਮ ਹੁੰਦਾ ਹੈ। ਔਰ ਭਗਵਾਨ ਦੀ ਅਸੀਮ ਕਿਰਪਾ ਹੈ, ਅਪਾਰ ਕਿਰਪਾ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਵੱਡੀ ਤਾਦਾਦ 'ਚ ਭਗਤਾਂ ਦਾ ਰਸ਼ ਜਿਹੜਾ ਹੈ ਭਗਵਾਨ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਇਕੱਤਰਿਤ ਹੋਇਆ। ਔਰ ਮੈਂ ਸਮਝਦਾ ਕਿ ਇਹ ਸਭ ਭਗਵਾਨ ਦੀ ਕਿਰਪਾ ਹੈ। ਜਦੋਂ maha shivratri ਦੇ ਪਰਵ ਦੇ ਉੱਪਰ ਅਸੀਂ ਸਭ ਇਕੱਠੇ ਹੋ ਕੇ ਭਗਵਾਨ ਭੋਲੇਨਾਥ ਦੀ ਆਰਾਧਨਾ ਕਰਦੇ ਹਾਂ ਔਰ ਮੈਂ ਤਾਂ ਇਸ ਸ਼ੁਭ ਮੌਕੇ ਤੇ ਭਗਵਾਨ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਬਈ ਸਾਡੇ ਸ਼ਹਿਰ ਤੇ, ਸਾਡੇ ਸੂਬੇ punjab ਤੇ ਔਰ ਸਾਡੇ ਦੇਸ਼ ਤੇ, ਪੂਰੀ ਦੁਨੀਆ ਤੇ ਆਪਣੀ ਕਿਰਪਾ ਬਣਾਏ ਰੱਖਣ ਔਰ ਆਪਣਾ ਆਸ਼ੀਰਵਾਦ ਸਭ ਨੂੰ ਦੇਣ, ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ ਵਰਸਣ ਔਰ ਇਸੇ ਤਰ੍ਹਾਂ ਸੰਸਾਰ ਦੇ ਉੱਪਰ ਜਿਸ ਤਰ੍ਹਾਂ ਤੁਸੀਂ ਰਚਨਾ ਕੀਤੀ ਹੈ ਭਗਵਾਨ ਭੋਲੇਨਾਥ ਜੀ, ਉਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਣਾ ਕੇ ਰੱਖੋ। ਜੈ। ਸੰਗਤਾਂ ਨੂੰ ਇਹੀ ਹੈ ਕਿ ਤੁਸੀਂ ਸਭ ਜਣੇ ਮਾਤਰ ਇਸ ਰਥ ਯਾਤਰਾ ਦੇ ਵਿੱਚ ਜਿਹੜਾ ਜਿਸ ਰਥ ਨਾਲ ਰੱਸਾ ਖਿੱਚਿਆ ਜਾ ਰਿਹਾ ਹੈ, ਅਗਰ 10 ਕਦਮ ਵੀ ਉਸ ਰੱਸੇ ਨੂੰ ਪਕੜ ਕੇ ਅੱਗੇ ਚੱਲੋਗੇ ਤੇ ਭਗਵਾਨ ਦੀ ਕਿਰਪਾ ਬਰਸਣੀ ਹੈ। ਸੋ ਮੈਂ ਤਾਂ ਹੁਣ ਵੀ ਆਹਵਾਨ ਕਰਦਾ ਕਿ ਆਓ, 26 ਫਰਵਰੀ ਨੂੰ ਮਹਾਪਰਵ ਹੈ ਔਰ ਅੱਜ 23 ਫਰਵਰੀ ਨੂੰ ਹਰ ਹਰ ਮਹਾਦੇਵ shivratri ਮਹਾਉਤਸਵ ਕਮੇਟੀ ਵੱਲੋਂ ਇਹ ਯਾਤਰਾ ਦਾ ਆਯੋਜਨ ਹੋ ਰਿਹਾ। ਅਗਲੇ 2 ਦਿਨ 3 ਦਿਨ ਪੂਰੀ ਤਰ੍ਹਾਂ ਪਰਵ ਚੱਲਣੇ ਆ। ਸੋ ਅਸੀਂ ਵੱਧ ਚੜ੍ਹ ਕੇ ਭਗਵਾਨ ਦਾ ਆਸ਼ੀਰਵਾਦ ਲਈਏ ਔਰ ਆਪਣਾ ਜੀਵਨ ਸਫਲ ਬਣਾਈਏ।
ਸ਼੍ਰੀ ਹਰ ਹਰ ਮਹਾਦੇਵ ਸੁਸਾਇਟੀ ਜਿਹੜੀ ਹਰ ਸਾਲ ਬੜੀ ਭਵਯ ਰਥ ਯਾਤਰਾ ਨਿਕਾਲਦੀ ਹੈ ਔਰ ਪਿਛਲੇ ਕਈ ਵਰਸ਼ਾਂ ਤੋਂ ਇਸ ਯਾਤਰਾ ਦੇ ਵਿੱਚ ਆਉਣ ਦਾ ਸਮਾਂ ਮਿਲ ਰਿਹਾ ਹੈ ਔਰ ਇੰਨਾ ਇੱਥੇ ਆ ਕੇ ਉਤਸ਼ਾਹ, ਉਮੰਗ, ਮਤਲਬ ਬਾਡੀ ਦੇ ਵਿੱਚ ਅਲੱਗ-ਅਲੱਗ ਕਿਰਨਾਂ ਆਉਂਦੀਆਂ, ਪ੍ਰਭੂ ਦੇ ਸਾਕਸ਼ਾਤ ਦਰਸ਼ਨ ਕਰਨ ਦਾ ਮੌਕਾ ਮਿਲਦਾ ਭੋਲੇਨਾਥ ਜੀ ਦਾ। ਔਰ ਇੰਨੀ ਭਵਯ ਰਥ ਯਾਤਰਾ ਸ਼੍ਰੀ ਦੁਰਗਾ ਮਾਤਾ ਮੰਦਿਰ ਤੋਂ ਸਭ ਭਗਤਾਂ ਦੇ ਸਹਿਯੋਗ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਜਗ੍ਹਾ ਜਗ੍ਹਾ ਭਵਯ ਲੰਗਰ ਲਗਾਏ ਹੋਏ ਹੈ, ਕੋਈ ਕਿਸੇ ਤਰ੍ਹਾਂ ਮਹਾਆਰਤੀ ਹੋ ਰਹੀ ਹੈ, ਕੋਈ ਫਰੂਟ ਦਾ ਲੰਗਰ ਲਗਾ ਰਿਹਾ, ਲੋਕਾਂ ਨੂੰ ਚਾਅ ਚੜ੍ਹਿਆ ਪਿਆ, ਭੋਲੇ ਬਾਬਾ ਦੀ ਬਰਾਤ ਆ ਰਹੀ ਹੈ ਔਰ ਵੱਧ ਚੜ੍ਹ ਕੇ ਇਸ ਰਥ ਯਾਤਰਾ ਦਾ ਜਿਹੜਾ ਕੀ ਹੈ ਬਹੁਤ ਵਧੀਆ welcome ਹੋ ਰਿਹਾ ਹੈ। ਔਰ ਮੈਂ ਪਰਮਾਤਮਾ ਦੇ ਅੱਗੇ, ਭੋਲੇ ਸ਼ੰਕਰ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦਾ ਕਿ ਹੇ ਪ੍ਰਭੂ, ਇਸੇ ਤਰ੍ਹਾਂ ਸਾਡਾ ਭਾਈਚਾਰਕ ਸਾਂਝ, ਸਾਡਾ ਹਿੰਦੂ ਸਮਾਜ ਇਕੱਠਾ ਰਵੇ, ਇਸੇ ਤਰ੍ਹਾਂ ਸਾਡਾ ਸਨਾਤਨ ਧਰਮ ਜਿਹੜਾ ਹੈ ਉਹਦੇ ਬਾਰੇ ਸਭ ਨੂੰ ਪਤਾ ਲੱਗੇ, ਪਤਾ ਚੱਲਦਾ ਰਵੇ, ਸਭ ਜਾਗਰੂਕ ਰਹਿਣ। ਇਸੇ ਤਰ੍ਹਾਂ ਬਾਬਾ ਦੀ ਬਰਾਤ ਹਰ ਵਰਸ਼ ਹੋਰ ਵੱਧ ਤੋਂ ਵੱਧ ਜਿਹੜੀ ਅੱਛੇ ਤਰੀਕੇ ਨਾਲ ਨਿਕਲੇ, ਇਹੀ ਆਸ਼ਾ ਕਰਦੇ ਹਾਂ। ਹਰ ਹਰ ਮਹਾਦੇਵ।
ਬੋਲ ਸ਼ੰਕਰ ਭਗਵਾਨ ਕੀ
ਕਰ ਭਗਵਾਨ ਕੀ ਜੈ।